ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਆਓ ਅਸੀਂ ਪਰਮੇਸ਼ਰ ਦੇ ਅੱਗੇ ਧੰਨਵਾਦ ਦਾ ਬਲੀਦਾਨ ਚੜ੍ਹਾਈਏ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ, ਧੰਨਵਾਦ ਕਰਦੇ ਹਾਂ। ਮੇਰੇ ਖੁਦਾ ਬਾਪ ਪਰਮੇਸ਼ਰ, ਜੀਵਤ ਪਰਮੇਸ਼ਰ, ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰਾ ਸ਼ੁਕਰ ਕਰਦੇ ਹਾਂ ਤੇ ਤੇਰੀ ਵਡਿਆਈ ਕਰਦੇ ਹਾਂ ਪਰਮੇਸ਼ਰ। ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸਾਡੇ ਜੀਵਨਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਧੰਨਵਾਦ ਕਰਦੇ ਹਾਂ ਪਰਮੇਸ਼ਰ, ਸਾਡੇ ਬੱਚਿਆਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਜੀਵਨ ਨੂੰ ਸਾਨੂੰ ਸਹੀ ਸਲਾਮਤ ਪਹੁੰਚਾਉਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਅਤੇ ਸਾਡੇ ਘਰਾਂ ਦੇ ਵਿੱਚ ਜ਼ਰੂਰਤਾਂ ਅਨੁਸਾਰ ਸਾਡੇ ਜੀਵਨ ਦੇ ਵਿੱਚ ਦਿੱਤਾ ਪਰਮੇਸ਼ਰ। ਅੱਜ ਦੇ ਦਿਨ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰੀ ਮਹਿਮਾ ਤੇ ਤੇਰੀ ਵਡਿਆਈ ਕਰਦੇ ਹਾਂ ਪਰਮੇਸ਼ਰ। ਤੁਸੀਂ ਸਤੁਤੀਆਂ ਦੇ ਰਾਜਕੁਮਾਰ ਹੋ ਪਰਮੇਸ਼ਰ, ਤੁਸੀਂ ਆਰਾਧਨਾ ਦੇ ਵਿੱਚ ਵਿਰਾਜਮਾਨ ਹੋ ਪਰਮੇਸ਼ਰ, ਤੁਸੀਂ ਆਰਾਧਨਾਲਿਆਂ ਦੇ ਵਿੱਚ ਹੋ ਪਰਮੇਸ਼ਰ। ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰਾ ਧੰਨਵਾਦ ਤੇ ਤੇਰੇ ਸ਼ੁਕਰ ਕਰਨ ਦੇ ਵਿੱਚ ਪਰਮੇਸ਼ਰ, ਤੇਰੀ ਵਡਿਆਈ ਕਰਨ ਦੇ ਵਿੱਚ ਪਰਮੇਸ਼ਰ, ਸਾਡੇ ਜੀਵਨਾਂ ਦੇ ਵਿੱਚ ਆਨੰਦ ਅਤੇ ਖੁਸ਼ੀ ਆਉਂਦੀ ਹੈ ਪਰਮੇਸ਼ਰ। ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਸਾਡੇ ਜੀਵਨਾਂ ਵਿੱਚ, ਸਾਡੇ ਬੱਚਿਆਂ ਦੇ ਵਿੱਚ ਸਾਨੂੰ ਆਨੰਦ ਅਤੇ ਖੁਸ਼ੀ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਰਾਤ ਦੇ ਸਮੇਂ ਪਰਮੇਸ਼ਰ ਤੇਰਾ ਸ਼ੁਕਰ ਤੇ ਤੇਰੀ ਵਡਿਆਈ ਕਰਦੇ ਹਾਂ ਪਰਮੇਸ਼ਰ। ਸਾਡੇ ਅੱਜ ਦੇ ਦਿਨ ਸਾਡੇ ਜੀਵਨ ਦੇ ਵਿੱਚ ਜੋ ਸਾਡੀਆਂ ਜ਼ਰੂਰਤਾਂ ਸੀ ਪਰਮੇਸ਼ਰ, ਸਾਡੀਆਂ ਜ਼ਰੂਰਤਾਂ ਦੇ ਅਨੁਸਾਰ ਸਾਡੇ ਜੀਵਨਾਂ ਦੇ ਵਿੱਚ ਦਿੱਤਾ, ਸਾਡੇ ਘਰਾਂ ਦੇ ਵਿੱਚ ਬਰਕਤ ਦਿੱਤੀ, ਸਾਡੀਆਂ ਰਸੋਈਆਂ ਦੇ ਵਿੱਚ ਬਰਕਤ ਦਿੱਤੀ ਪਰਮੇਸ਼ਰ, ਸਾਡੇ ਖਾਣੇ ਪੀਣੇ ਦੀ, ਸਾਡੇ ਪਹਿਨਣੇ ਦੀ ਪਰਮੇਸ਼ਰ, ਸਾਡੇ ਆਉਣੇ ਜਾਣੇ ਦੇ ਵਿੱਚ ਪਰਮੇਸ਼ਰ ਸਾਨੂੰ ਬਰਕਤ ਦਿੱਤੀ ਅਤੇ ਅਗਵਾਈ ਕੀਤੀ ਤੇਰੇ ਸਵਰਗਦੂਤਾਂ ਦੇ ਅਨੁਸਾਰ ਪਰਮੇਸ਼ਰ। ਤੇਰਾ ਧੰਨਵਾਦ ਕਰਦੇ ਆ ਪਰਮੇਸ਼ਰ। ਪਰਮੇਸ਼ਰ ਧੰਨਵਾਦ ਕਰਦੇ ਆ ਪਰਮੇਸ਼ਰ। ਪਰਮੇਸ਼ਰ ਤੇਰਾ ਪ੍ਰਕਾਸ਼ ਸਾਡੇ ਚਿਹਰਿਆਂ ਦੇ ਉੱਤੇ ਪ੍ਰਗਟ ਕਰ ਪਰਮੇਸ਼ਰ, ਜਿਹਦੇ ਨਾਲ ਪਰਮੇਸ਼ਰ ਅਸੀਂ ਪਾਪ ਨਾ ਕਰ ਸਕੀਏ ਪਰਮੇਸ਼ਰ। ਹੇ ਪਰਮੇਸ਼ਰ, ਅਸੀਂ ਕਈ ਵਾਰ ਪਰਮੇਸ਼ਰ ਕਈ ਪ੍ਰੀਖਿਆਵਾਂ ਦੇ ਵਿੱਚ ਪੈ ਜਾਂਦੇ ਹਾਂ ਪਰਮੇਸ਼ਰ। ਪਰਮੇਸ਼ਰ ਸਾਨੂੰ ਸਾਡੇ ਜੀਵਨ ਦੇ ਵਿੱਚ ਦਇਆ ਕਰ, ਤੇਰੇ ਪਵਿੱਤਰ ਆਤਮਾ ਦੇ ਦੁਆਰਾ ਪਰਮੇਸ਼ਰ, ਤਾਂ ਜੋ ਅਸੀਂ ਤੇਰੇ ਆਗਿਆਕਾਰੀ ਬਣ ਜਾਈਏ ਪਰਮੇਸ਼ਰ, ਪਵਿੱਤਰ ਅਤੇ ਧੀਰਜ ਵਾਲੇ ਬਣ ਜਾਈਏ ਪਰਮੇਸ਼ਰ। ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਹੇ ਮੇਰੇ ਨਰਮ ਦਿਲ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ, ਆਪਣੀ ਆਤਮਾ ਅਤੇ ਮੇਰਾ ਦਿਲ, ਮੇਰੇ ਪ੍ਰਾਣ ਦੇ ਨਾਲ ਮੈਂ ਬੇਨਤੀ ਕਰਦੀ ਹਾਂ ਪਰਮੇਸ਼ਰ, ਹਰ ਇੱਕ ਹਿਰਦੇ ਦੇ ਵਿੱਚ ਵਿਸ਼ਵਾਸ ਦੇ ਨਾਲ ਭਰ ਦੇ ਪਰਮੇਸ਼ਰ, ਹਰ ਇੱਕ ਹਿਰਦੇ ਨੂੰ ਪਿਆਰ ਦੇ ਨਾਲ ਭਰ ਦੇ ਪਰਮੇਸ਼ਰ, ਮੇਰੇ ਉਧਾਰਕਰਤਾ ਪਰਮੇਸ਼ਰ। ਪਰਮੇਸ਼ਰ ਜੋ ਤੇਰੇ ਅੱਗੇ ਆਪਣੀ ਲੋੜਾਂ ਨੂੰ, ਆਪਣੀਆਂ ਪੂਰਤੀਆਂ ਨੂੰ, ਆਪਣੇ ਜ਼ਰੂਰਤਾਂ ਨੂੰ ਤੇਰੇ ਅੱਗੇ ਮੰਗ ਰਹੇ ਹਨ ਪਰਮੇਸ਼ਰ, ਰਾਤ ਦੇ ਸਮੇਂ ਪਰਮੇਸ਼ਰ ਇਹਨਾਂ ਨੂੰ ਗਮਾਂ ਤੋਂ ਛੁਟਕਾਰਾ ਦੇ, ਇਹਨਾਂ ਦੀਆਂ ਚਿੰਤਾਵਾਂ ਤੋਂ ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਦੀਆਂ ਕਮਜ਼ੋਰੀਆਂ ਤੋਂ ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਨੂੰ ਅਸ਼ੀਸ਼ ਦੇ ਪਰਮੇਸ਼ਰ ਰਾਤ ਦੇ ਸਮੇਂ ਪਰਮੇਸ਼ਰ, ਤਾਂ ਜੋ ਇਹ ਮਿੱਠੀ ਨੀਂਦ ਗਮਾਂ ਤੋਂ, ਦੁੱਖਾਂ ਤੋਂ ਛੁਟਕਾਰਾ ਮਿਲ ਸਕੇ ਪਰਮੇਸ਼ਰ। ਇਹਨਾਂ ਨੂੰ ਮਿੱਠੀ ਨੀਂਦ ਦੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਦੁੱਖਾਂ ਤੋਂ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਹੈ ਤੂੰ, ਗਮਾਂ ਤੋਂ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਹੈ ਪਰਮੇਸ਼ਰ। ਸੁਬਾਹ ਦੇ ਸਮੇਂ ਪਰਮੇਸ਼ਰ, ਤੇਰੀ ਸੁਬਾਹ ਦੇ ਸਮੇਂ ਤਾਂ ਜੋ ਇਹ ਮਸੀਹ ਦੇ ਵਿੱਚ ਜਾਗਣ ਅਤੇ ਤੇਰੀ ਨਾਮ ਦੀ ਜੈ ਜੈਕਾਰ ਕਰਨ ਪਰਮੇਸ਼ਰ। ਪਰਮੇਸ਼ਰ ਤੁਸੀਂ ਸਾਡੀ ਪ੍ਰਾਰਥਨਾ ਨੂੰ ਸਵਰਗ ਦੇ ਵਿੱਚ ਸੁਣਿਆ ਅਤੇ ਗ੍ਰਹਿਣ ਕੀਤਾ ਪਰਮੇਸ਼ਰ। ਮੇਰੀ ਪ੍ਰਾਰਥਨਾ ਦਾ ਉੱਤਰ ਪਰਮੇਸ਼ਰ ਹਾਂ ਅਤੇ ਆਮੀਨ ਦੇ ਵਿੱਚ ਦਿੱਤਾ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।